ਵਿੱਚ। ਜੇ ਇਸ ਹੋਕੇ ਨੂੰ ਕੋਈ ਸੁਣ ਲਏ ਤੇ ਮੱਚ ਬੈਟਰ, ਜੇ ਨਹੀਂ ਸੁਣਦਾ ਤੇ ਭਾਈ ਜੀਵਨ ਆਪਣਾ ਆਪਣਾ, ਲੇਖਾ ਹੈ ਆਪਣਾ ਆਪਣਾ। ਠੀਕ ਹੈ ਜੀ, ਆਪਣੀ ਆਪਣੀ ਗੱਡੀ ਫੜਨੀ ਹੈ ਤੇ ਆਪਾਂ ਚਲੇ ਜਾਣਾ ਆਪਣੇ ਆਪਣੇ ਸਟੇਸ਼ਨ ਤੇ। ਜਦੋਂ ਮੇਰਾ ਲੇਖਾ ਹੋਣ ਦੇਣਾ, ਮੇਰੇ ਭਾਪੇ ਨੇ ਥੋੜ੍ਹਾ ਉੱਥੇ ਆਣਾ, ਮੇਰੀ ਬੀਬੀ ਨੇ ਉੱਥੇ ਆਉਣਾ, ਕਦੇ ਵੀ ਨਹੀਂ। ਉਹਨਾਂ ਨੇ ਤੇ ਆਪਣਾ ਆਪਣਾ ਅੱਗੇ ਪਿੱਛੇ ਦੇਣਾ, ਨਾ ਮੇਰੇ ਬੱਚਿਆਂ ਨੇ ਦੇਣਾ। ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਨੇ ਕਬੀਰ ਜੀ, ਭਗਤ ਕਬੀਰ ਜੀ ਕਹਿੰਦੇ, "ਬਹੁ ਪਰਪੰਚ ਕਰ ਪਰ ਧਨ ਲਿਆਵੈ।" ਮੈਂ ਇਹ ਪੈਸੇ ਇਕੱਠੇ ਕਰਕੇ ਤੇ ਲੈ ਗਿਆ, ਨਿਆਣਿਆਂ ਨੂੰ ਵਰਤਾ ਦੇਣੇ ਨੇ, ਉਹਨਾਂ ਨੇ ਖਰਚ ਲੈਣੇ ਨੇ। ਜਾਇਜ਼ ਤਰੀਕਾ ਹੋਵੇ, ਨਜਾਇਜ਼ ਹੋਵੇ, ਉਹਨਾਂ ਨੇ ਵਰਤ ਲੈਣੇ, ਉਹਨਾਂ ਨੂੰ ਕੋਈ ਨਹੀਂ ਇਹ ਫਿਕਰ ਫਾਕਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ। ਇਹ ਜਿਹੜਾ ਲੇਖਾ ਹੈ ਨਾ, ਦੇਖੋ, ਘਰਦਿਆਂ ਨੂੰ ਆਪਾਂ ਹਰ ਚੀਜ਼ ਪ੍ਰੋਵਾਈਡ ਕਰਨੀ, ਇਹ ਤੇ ਸਾਡਾ ਫਰਜ਼ ਹੈ। ਆਪਾਂ ਸਖਤ ਮਿਹਨਤ ਕਰੀਏ, ਹਾਰਡ ਵਰਕ ਕਰੀਏ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਹੈ, ਆਪਾਂ ਗਲਤ ਤਰੀਕੇ ਨਾਲ ਲੈ ਕੇ ਜਾਈਏ ਤੇ ਫਿਰ ਮਹਾਰਾਜ ਜੀ ਕਹਿੰਦੇ, "ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ।" ਕਟਹਿਰੇ ਦੇ ਵਿੱਚ ਜਿਹੜਾ ਕ੍ਰਾਈਮ ਕਰਦਾ ਹੈ, ਉਹਨੂੰ ਖੜ੍ਹਾ ਕੀਤਾ ਜਾਂਦਾ, ਨਾ ਕਿ ਉਹਦੇ ਬਾਕੀ ਟੱਬਰ ਨੂੰ। ਜਿਹੜਾ ਮਰਡਰ ਕਰਦਾ ਹੈ, ਉਹਨੂੰ ਹੀ ਖੜ੍ਹਾ ਕੀਤਾ ਜਾਂਦਾ ਕਿ ਸਾਰੇ ਜੀਆਂ ਨੂੰ? ਨਹੀਂ। ਜਿਹੜਾ ਕ੍ਰਾਈਮ ਕਰੇਗਾ ਉਹਨੂੰ, ਤੇ ਜਿਹੜਾ ਨਾਮ ਜਪੇਗਾ, ਪਾਰ ਉਤਾਰਾ ਉਹਦਾ ਹੋਣਾ ਹੈ। ਜਿਹੜਾ ਸੇਵਾ ਕਰੇਗਾ, ਪੁੰਨ ਕਰੇਗਾ, ਦਾਨ ਕਰੇਗਾ, ਅੰਮ੍ਰਿਤ ਵੇਲੇ ਉੱਠੇਗਾ, ਚੰਗੀ ਬੋਲੀ।